13 ਫਰਵਰੀ ਨੂੰ ਕਿਸਾਨਾਂ ਵੱਲੋਂ ਮੁੜ ਦਿੱਲੀ ਜਾਣ ਦੀ ਮੁਕੰਮਲ ਤਿਆਰੀ ਕੀਤੀ ਜਾ ਚੁੱਕੀ ਹੈ। ਇਸ ਨੂੰ ਲੈ ਕੇ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਬਟਾਲਾ ਵਿਖੇ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਅਤੇ ਉਹਨਾਂ ਦੱਸਿਆ ਕਿ ਵੱਖ-ਵੱਖ ਯੂਨੀਅਨਾਂ ਦੇ ਬੈਨਰਾਂ ਹੇਠ ਪੰਜਾਬ ਭਰ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ, ਟਰਾਲੀਆਂ ਤੇ ਗੱਡੀਆਂ 'ਚ ਕਿਸਾਨ ਅਤੇ ਪਿੰਡਾਂ ਤੋਂ ਉਹਨਾਂ ਨਾਲ ਨੌਜਵਾਨ ਦਿੱਲੀ ਵੱਲ ਕੂਚ ਕਰਨਗੇ। ਉਹਨਾਂ ਦੱਸਿਆ ਕਿ ਭਾਵੇਂ ਪੰਜਾਬ ਹਰਿਆਣਾ ਸਰਹੱਦ ਵਿਖੇ ਹਰਿਆਣਾ ਸਰਕਾਰ ਵੱਲੋਂ ਵੱਡੀ ਗਿਣਤੀ ਵਿੱਚ ਕੇਂਦਰੀ ਸੁਰੱਖਿਆ ਬਲ ਤੈਨਾਤ ਕੀਤੇ ਗਏ ਹਨ ਅਤੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਲਈ ਹਰਿਆਣਾ ਪੁਲਿਸ ਅਤੇ ਕੇਂਦਰੀ ਸੁਰੱਖਿਆ ਬਲਾਂ ਵੱਲੋਂ ਸਖਤ ਸੁਰੱਖਿਆ ਪ੍ਰਬੰਧ, ਬੈਰੀਕੇਡਸ ਦੇ ਨਾਲ-ਨਾਲ ਪੱਥਰ ਦੀਆਂ ਰੋਕਾਂ ਸੜਕ ਵਿਚਕਾਰ ਰੱਖੀਆਂ ਗਈਆਂ ਹਨ। ਪਰ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਵੱਲੋਂ ਵੀ ਇੱਕ ਵੱਡੀ ਤਿਆਰੀ ਕੀਤੀ ਗਈ ਹੈ ਕਿ ਇਹਨਾਂ ਸਭ ਰੋਕਾਂ ਨੂੰ ਤੋੜ ਕੇ ਉਹ ਅੱਗੇ ਵਧਣਗੇ ਅਤੇ ਸਭ ਬੈਰੀਕੇਡਸ ਤੋੜ ਕੇ ਸਰਕਾਰ ਨੂੰ ਦੱਸਣਗੇ ਕਿ ਕਿਸਾਨਾਂ ਦੀ ਤਾਕਤ ਕਿੰਨੀ ਹੈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਦਾ ਅੰਦੋਲਨ ਉਦੋਂ ਹੀ ਖਤਮ ਹੋਵੇਗਾ ਜਦ ਉਹਨਾਂ ਦੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਪੂਰੀਆਂ ਕਰੇਗੀ ਅਤੇ ਪਿਛਲੀ ਵਾਰ ਜੋ ਆਸ਼ਵਾਸਨ ਦਿੱਤੇ ਸਨ, ਉਹਨਾਂ ਨੂੰ ਪੂਰਾ ਕਰਾਇਆ ਜਾਵੇਗਾ।
ਤਿਆਰੀ ਜਿਹੜੀ ਆ ਪਿਛਲੇ 3 ਮਹੀਨੇ ਲਗਾਤਾਰ ਚੱਲ ਰਹੀ ਆ। ਵੱਖ-ਵੱਖ ਲੈਵਲਾਂ ਤੇ ਤਾਲਮੇਲ ਕਰਕੇ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ, ਜੋ ਪਹਿਲਾਂ ਉੱਤਰ ਭਾਰਤ ਦੇ 18 ਜਥੇਬੰਦੀਆਂ ਸੀਗੀਆਂ, ਲਗਾਤਾਰ ਦਿੱਲੀ ਨੂੰ ਤਿਆਰੀ ਜਿਹੜੀਆਂ ਉਹ ਚੱਲ ਰਹੀਆਂ ਨੇ। ਔਰ ਅੱਜ ਦੀ ਡੇਟ ਦੇ ਜਿਹੜੇ ਕਿਸਾਨਾਂ ਨੇ ਤਰਪਾਲਾਂ ਆਪਣੀਆਂ ਟਰਾਲੀਆਂ ਤੇ ਪਾ ਲਈਆਂ ਨੇ, ਰਾਸ਼ਨ ਲੈ ਲਿਆ ਵਾ। ਔਰ ਜਿਹੜੀ ਕੱਲ੍ਹ ਦੁਪਹਿਰ ਤੋਂ ਬਾਅਦ ਕਦੀ ਵੀ ਜਿਹੜਾ ਮੂਵ ਦਾ ਜਿਹੜਾ ਆਰਡਰ ਆ, ਉਹ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਦਿੱਤਾ ਜਾ ਸਕਦਾ, ਕਿਉਂਕਿ ਕੱਲ੍ਹ 12 ਤਰੀਕ ਦੀ ਮੀਟਿੰਗ ਆ। ਲੇਕਿਨ ਜਿਹੜੇ ਕਿਸਾਨਾਂ 'ਚ ਇੰਨਾ ਜੋਸ਼ ਆ ਕਿ ਉਹ ਬਾਰਡਰ ਦੇ ਨੇੜੇ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਆ। ਔਰ ਜਿਹੜੇ ਉਹ ਬੈਰੀਕੇਡ ਆ, ਉਹਨਾਂ ਨੂੰ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਵਿੱਚ ਚੁੱਕ ਚੁੱਕ ਕੇ ਨਹਿਰ ਸੁੱਟਿਆ ਸੀਗਾ, ਉਹ ਨਦੀ ਸੁੱਟਿਆ ਸੀਗਾ, ਇਸ ਵਾਰ ਜਿਹੜਾ ਵਾ ਪੂਰਾ ਇਕੁਇਪਮੈਂਟ ਲੈ ਕੇ, ਜੇਸੀਬੀਆਂ ਲੈ ਕੇ, ਵੈਲਡਿੰਗ ਸੈੱਟ ਲੈ ਕੇ, ਇਹ ਸਾਰਾ ਕੁਝ ਲੈ ਕੇ ਜਿਹੜਾ ਵਾ ਉਹ ਖੱਟਰ ਸਰਕਾਰ ਦੀ ਜਿਹੜੀ ਕੀਤੀ ਮਿਹਨਤ ਆ, ਉਹਨੂੰ ਪਾਣੀ ਦੇ ਸੁੱਟਣ ਵਾਸਤੇ ਜਾਣਾ ਵਾ ਔਰ ਦਿੱਲੀ ਨੂੰ ਅੱਗੇ ਮਾਰਚ ਕਰਨਾ ਵਾ। ਦੇਖੋ, ਜਦੋਂ ਲੋਕ ਸ਼ਕਤੀ ਚੱਲਦੀ ਆ ਨਾ, ਉਹਦੇ ਅੱਗੇ ਸਰਕਾਰਾਂ ਹਵਾ 'ਚ ਉੱਡ ਜਾਂਦੀਆਂ ਨੇ। ਪਿਛਲੀ ਵਾਰ ਵੀ ਉੱਡੀਆਂ। ਪਿਛਲੀ ਵਾਰ ਖੱਟਰ ਜੀ ਦਾ ਬਿਆਨ ਸੀ ਕਿ ਮੈਂ ਇੱਕ ਬੰਦੇ ਨੂੰ ਅੰਦਰ ਨਹੀਂ ਲੰਘਣ ਦਊਂਗਾ, ਔਰ ਰੋਕ ਨਹੀਂ ਸਕਿਆ। ਔਰ ਅੱਜ ਵੀ ਜਿਹੜਾ ਵਾ ਲੋਕਾਂ ਨੇ ਜੋ ਕੰਧਾਂ ਕੱਢਣ ਡਿਆ ਤਾਂ ਲੋਕਾਂ ਨੇ ਉਹਦੇ ਪਲਾਨ ਹੁਣ ਤੋਂ ਬਣਾਉਣੇ ਸ਼ੁਰੂ ਕਰਤੇ ਆ। ਸਾਡੇ ਹਰਿਆਣਾ ਦੇ ਸਾਥੀ ਨੇ, ਉਹਨਾਂ ਨੇ ਆਲਟਰਨੇਟਿਵ ਰਸਤੇ ਬਣਾ ਰੱਖੇ ਆ, ਲੇਕਿਨ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜਾ ਰਸਤਾ ਸਰਕਾਰ ਨੇ ਰੋਕਿਆ ਵਾ, ਉਹੀ ਤੋੜ ਕੇ ਆਪਾਂ ਲੰਘਣਾ, ਸਰਕਾਰ ਨੂੰ ਇਹ ਜਤਾਉਣਾ ਕਿ ਜਿੱਡੀ ਮਰਜ਼ੀ ਕੰਧ ਭਾਵੇਂ ਜਰਮਨ ਦੀ ਦੀਵਾਰ ਖੜ੍ਹੀ ਕਰ ਲਾ, ਕਿਸਾਨਾਂ ਦੇ ਰੋਹ ਅੱਗੇ ਕੋਈ ਰੁਕਣ ਵਾਲੀ ਨਹੀਂ ਆ। ਦੇਖੋ ਜੀ, ਮੰਗਾਂ ਸਰਕਾਰ ਨੇ ਕਮਿਟਮੈਂਟ ਕੀਤੀ, ਭਾਰਤ ਸਰਕਾਰ ਦੀ ਮੋਹਰ ਲਾ ਕੇ ਸਾਨੂੰ ਤਿੰਨ ਵਾਰੀ ਜਿਹੜਾ ਵਾ ਇਹ ਚੀਜ਼ਾਂ ਦਿੱਤੀਆਂ ਵੀ ਕਮਿਟਮੈਂਟ ਕੀਤੀ ਕਿ ਇਹ ਮੰਗਾਂ ਤੁਹਾਡੀਆਂ ਮੰਨ ਲੈਣੀਆਂ। ਹੁਣ ਜਿਹੜੀ ਆਰ ਪਾਰ ਦੀ ਲੜਾਈ ਹੈ ਕਿ ਮੰਗਾਂ ਮੰਨਣ ਨੂੰ ਆਸ਼ਵਾਸਨ ਨਹੀਂ, ਸਾਨੂੰ ਕੰਕਰੀਟ ਉੱਤੇ ਕਾਨੂੰਨ ਚਾਹੀਦਾ ਵਾ, ਜੇ ਐਮਐਸਪੀ ਉੱਤੇ ਕਾਨੂੰਨ ਚਾਹੀਦਾ ਵਾ, ਜੇ ਬਿਜਲੀ ਬਿੱਲ 2022 ਆ ਉਹ ਰੱਦ ਚਾਹੀਦਾ ਵਾ, ਜੇ ਕਰਜ਼ਾ ਮੁਕਤੀ ਆ ਕਿਸਾਨਾਂ ਮਜ਼ਦੂਰਾਂ ਦੀ ਉਹ ਤੇ ਸਾਨੂੰ ਪੱਕਾ ਠੋਸ ਚਾਹੀਦਾ ਵਾ, ਜੇ ਸਾਡਾ ਪੈਸਟੀਸਾਈਡ ਨਕਲੀ, ਸਾਡੇ ਦਵਾਈਆਂ ਬੀਜ ਨਕਲੀ ਆਉਣ ਡੇ ਉਹਨਾਂ ਤੇ ਸਾਨੂੰ ਕੰਕਰੀਟ ਐਕਸ਼ਨ ਚਾਹੀਦਾ ਵਾ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਚਾਹੀਦਾ ਵਾ, ਜ਼ਖਮੀਆਂ ਨੂੰ ਮੁਆਵਜ਼ਾ ਚਾਹੀਦਾ ਵਾ, ਜਿੰਨੇ ਕੇਸ ਅੰਦੋਲਨ ਦੌਰਾਨ ਪਏ ਆ ਉਹ ਸਾਰੇ ਰੱਦ ਚਾਹੀਦੇ ਨੇ। ਇਹ ਸਾਰੀਆਂ ਮੰਗਾਂ ਅਸੀਂ ਇਹ ਆਸ਼ਵਾਸਨ ਤੇ ਨਹੀਂ ਆ ਕੇ ਆਉਣਾ।
ਸਾਡੇ ਕੋਲ ਉਹ ਜਿੰਨਾ ਚਿਰ ਲਿਖਤੀ, ਲਿਖਤੀ ਇਹ ਨਹੀਂ ਮਤਲਬ ਵੀ ਆਸ਼ਵਾਸਨ ਦਾ ਲਿਖਤੀ ਆ ਗਿਆ, ਸਾਡੇ ਕੋਲ ਬਕਾਇਦਾ ਕਾਨੂੰਨ ਬਣ ਕੇ ਨਾ ਹੋਊਗਾ, ਓਨਾ ਚਿਰ ਅਸੀਂ ਉਸ ਚੀਜ਼ ਨੂੰ ਮੰਨਾਂਗੇ ਵੀ ਇਹ ਆਸ਼ਵਾਸਨ ਨਹੀਂ ਹੈ, ਝੂਠਾ ਵਾ।
ਮੈਂ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕੋਰ ਕਮੇਟੀ ਮੈਂਬਰ ਪੰਜਾਬ। ਇਹ ਐਲਾਨ ਜਿਹੜਾ ਵਾ, ਇਹ ਮਜਬੂਰੀ ਆ ਜੀ। ਐਲਾਨ ਸਾਡੀ ਮਜਬੂਰੀ ਆ, ਕਿਉਂਕਿ ਮੈਂ ਅੱਗੇ ਕਈ ਵਾਰ ਕਿਹਾ ਵਾ, ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਨਾ, ਇਹ ਪਰਜਾ ਦਾ ਪਿਤਾ ਹੁੰਦਾ। ਤੇ ਜੇ ਪਰਜਾ ਦਾ ਪਿਤਾ ਹੀ, ਇੱਕ ਪਿਤਾ ਹੀ ਆਪਣੇ ਬੱਚਿਆਂ ਨਾਲ ਵਾਅਦੇ ਕਰਕੇ ਮੁੱਕਰ ਜਾਊਗਾ, ਤੇ ਫਿਰ ਉਹਨਾਂ ਦੀ ਰਾਖੀ, ਆਪਣੀ ਪਰਜਾ ਦੀ ਰਾਖੀ ਕੌਣ ਕਰੂਗਾ? ਇਹ ਮੰਗਾਂ ਦਿੱਲੀ ਸਾਰੀਆਂ ਮੰਨੀਆਂ ਨੇ। ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ 'ਤੇ ਸਤਿਕਾਰਯੋਗ ਨਰਿੰਦਰ ਮੋਦੀ ਨੇ ਇਹ ਮੰਗਾਂ ਸਾਰੀਆਂ ਮੰਨ ਲਈਆਂ ਸੀਗੀਆਂ, ਪਰ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਚੋਰ ਮੋਰੀ ਦਰਵਾਜ਼ੇ ਥਾਣੀ ਦੁਬਾਰਾ ਫੇਰ ਉਹਨਾਂ ਤੋਂ ਮੁੱਕਰ ਕੇ ਤੇ ਉਹਨਾਂ ਨੂੰ ਦੁਬਾਰਾ ਫੇਰ ਮਤਲਬ ਪਬਲਿਕ ਲਾਗੂ ਕੀਤਾ ਜਾ ਰਿਹਾ ਵਾ। ਜਿਵੇਂ ਕਿ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਦੁਬਾਰਾ ਲੋਕਾਂ ਉੱਤੇ ਫੇਰ ਲੱਦਿਆ ਜਾ ਰਿਹਾ।
ਕੀ ਨਾਂ ਜੀ?
ਮੈਂ ਮਨਜੀਤ ਸਿੰਘ, ਪਿੰਡ ਬਸੰਤਕੋਟ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਮੀਡੀਆ ਮੈਨੇਜਰ ਪੰਜਾਬ। ਜਿਸ ਤਰ੍ਹਾਂ ਨਾਲ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ। ਜੇ ਸਰਕਾਰ ਨੇ ਸਿੱਖਿਆ, ਸਰਕਾਰ ਦੀ ਤਿਆਰੀ ਹੈ, ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ। ਉਹ ਔਕੜਾਂ ਨਾ ਪਿਛਲੀ ਵਾਰੀ ਸਾਡੇ ਅੱਗੇ ਅੜ ਸਕੀਆਂ ਸੀ ਔਰ ਨਾ ਕਿਸਾਨਾਂ ਦੇ ਜੋਸ਼ ਅੱਗੇ ਐਰਕਾਂ ਅੜ ਸਕਣਗੀਆਂ। ਸਾਡੇ ਨੌਜਵਾਨ ਕਿਸਾਨਾਂ ਨੇ, ਸਾਡੇ ਨੌਜਵਾਨ ਬੱਚਿਆਂ ਨੇ ਉਸ ਦੀ ਵੀ ਤਿਆਰੀ ਕੀਤੀ ਹੋਈ ਆ ਔਰ ਉਸ ਔਕੜ ਨੂੰ ਪਾਰ ਕਰਨ 'ਚ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ। ਅਸੀਂ ਮਿਹਨਤਕਸ਼ ਲੋਕ ਆ, ਅਸੀਂ ਉਹੀ ਔਕੜਾਂ ਬਣਾਉਣ ਵਾਲੇ ਲੋਕ ਆ। ਉਹ ਸਾਡੇ ਪੈਦਾ ਕੀਤੇ ਹੋਏ ਹੀ ਬੈਰੀਕੇਡ ਨੇ, ਮਜ਼ਦੂਰਾਂ ਦੇ, ਕਿਸਾਨਾਂ ਦੇ ਪੈਦਾ ਕੀਤੇ ਹੋਏ ਹੀ ਨੇ। ਇਸ ਕਰਕੇ ਸਾਨੂੰ ਉਹਨਾਂ ਨੂੰ ਲਾਂਭੇ ਕਰਨ 'ਚ ਕੋਈ ਔਕੜ ਨਹੀਂ ਆਈ। ਇੱਥੋਂ ਟੈਂਕੀਆਂ ਵੀ ਫੁੱਲ ਕਰ ਲਈਆਂ ਨੇ ਤੇ ਡਰੰਮ ਵੀ ਵਿੱਚ ਰੱਖ ਲਏ ਨੇ। ਇਹ ਜਿਹੜੀਆਂ ਨੇ ਸਰਕਾਰ ਦੀ ਬੌਖਲਾਹਟ ਦਾ ਨਤੀਜਾ, ਸਰਕਾਰ ਆਪਣੀ ਹਾਰ ਮੰਨ ਚੁੱਕੀ ਆ। ਇਹ ਸਰਕਾਰ ਦੀ ਹਾਰ ਦਾ ਰਿਜ਼ਲਟ ਆ ਕਿ ਉਹਨਾਂ ਨੇ ਇਹੋ ਜਿਹੇ ਕੋਝੀਆਂ ਹਰਕਤਾਂ ਦੇ ਉਤਰ ਆਈ ਆ। ਸਾਡੇ ਕੋਲ ਉਸ ਦੇ ਇੰਤਜ਼ਾਮ ਹੈਗੇ ਨੇ, ਅਸੀਂ ਉਸ ਦੇ ਅਲਟਰਨੇਟ ਕਰ ਲਏ ਨੇ। ਸਾਡੀਆਂ ਟਰਾਲੀਆਂ ਦੇ ਵਿੱਚ ਡਰੰਮ ਤੇਲ ਦੇ ਵੀ ਪਏ ਨੇ, ਟੈਂਕੀਆਂ ਵੀ ਫੁੱਲ ਨੇ।